ਬੀਤੀ ਰਾਤ ਪੁਲਿਸ ਜ਼ਿਲ੍ਹਾ ਬਟਾਲਾ ਦੇ ਪਿੰਡ ਸਰਵਾਲੀ ਵਿੱਚ ਲੰਗਰ ਦੀ ਸੇਵਾ ਕਰਕੇ ਵਾਪਸ ਪਰਤ ਰਹੇ ਬਜ਼ੁਰਗ ਜੋੜੇ ਤੇ ਅਣਪਛਾਤੇ ਲੋਕਾਂ ਵੱਲੋਂ ਗੋਲੀ ਚਲਾਈ ਗਈ ਗੋਲੀ ਲੱਗਣ ਕਾਰਨ ਬਜ਼ੁਰਗ ਦੀ ਮੌਤ ਹੋ ਗਈ ਤੇ ਬਜ਼ੁਰਗ ਔਰਤ ਜ਼ਖਮੀ ਹੋ ਗਈ ਜਿਸ ਨੂੰ ਗੰਭੀਰਤਾ ਦੇਖਦੇ ਅੰਮ੍ਰਿਤਸਰ ਵਿੱਚ ਰੈਫਰ ਕਰ ਦਿੱਤਾ ਗਿਆ ਜਦੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਤੇ ਸਰਪੰਚ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਇਹ ਜੋੜਾ ਲੰਗਰ ਦੀ ਸੇਵਾ ਕਰਕੇ ਆਪਣੇ ਘਰ ਪਰਤ ਰਿਹਾ ਸੀ ਕਿ ਕੁਝ ਅਣਪਛਾਤੇਆਂ ਵੱਲੋਂ ਇਹਨਾਂ ਤੇ ਗੋਲੀ ਚਲਾ ਦਿੱਤੀ ਗਈ ਗੋਲੀ ਲੱਗਣ ਕਾਰਨ ਬਜ਼ੁਰਗ ਦੀ ਮੌਤ ਹੋ ਗਈ ਤੇ ਧਰਮ ਪਤਨੀ ਜ਼ਿਆਦਾ ਗੰਭੀਰ ਤਾਂ ਹੋ ਗਈ ਮੌਕੇ ਤੇ ਪਹੁੰਚੀ ਪੁਲਿਸ ਜਾਂਚ ਕਰਨ ਲਈ ਤੇ ਐਸਪੀ ਪੰਜਾਬ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਰਾਤ ਗੋਲੀ ਚੱਲੀ ਸੀ ਤੇ ਲਗ ਲਗ ਟੀਮਾਂ ਬਣਾ ਦਿੱਤੀਆਂ ਗਈਆਂ ਤੇ ਬਹੁਤ ਜਲਦ ਹੀ ਜਾਂਚ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਉਗੀਆ ਤੇ ਲੇਡੀ ਜੱਟ ਜਿਹਨੂੰ ਅਮਰਸਰ ਰੈਪੋਰਟ ਕੀਤਾ ਜਾ ਰਿਹਾ ਕੀ ਹੈ ਸਾਰਾ ਮਾਮਲਾ ਹਾਂਜੀ ਉਹ ਜਿਹੜੀ ਗੋਲੀ ਚੱਲੀ ਆ ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ ਆ ਉਹਦੇ ਮਿਸ ਜਿਹੜੇ ਆ ਉਹ ਹਸਪੀਟਲ ਐਡਮਿਟ ਆ ਇਹ ਐਫ ਆਈ ਆਰ ਅਜ ਹੋ ਗਈ ਆ ਬਾਕੀ ਤਫਤੀਸ਼ ਜਿਹੜੀ ਚੱਲ ਰਹੀ ਆ ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਜਿਹੜਾ ਵਾ ਰੈਸਟੋਰੈਂਟ ਦੀ ਪਾਈ ਚਾਊਗੀ ਫਸਟ ਇਨਵੈਸਟੀਗੇਸ਼ਨ ਚ ਕੀ ਲੱਗਦਾ ਕੀ ਹੋ ਸਕਦਾ ਦੇਖੋ ਪਿੰਡਾਂ ਦਾ ਹੈਗਾ ਵਾ ਮੈਟਰ ਜੋ ਵੀ ਹੈਗਾ ਹੋ ਸਕਦਾ ਜ਼ਮੀਂਦਾ ਵੀ ਮੈਟਰ ਹੋ ਸਕਦਾ ਉਹਦੇ ਕਰਕੇ ਪ੍ਰੋਬਲਮ ਆਈ ਆ ਮੈਂ ਸੁਖੰਤਾ ਸੰਘੀ ਹਾਂ ਪੰਜਾਬੀ ਇਹ ਕਾਰ ਸੋਹਣ ਸਿੰਘ ਬਧਾਲਾ ਜੀ ਉਹਨਾਂ ਦੀ ਰਤੀ ਘੋੜੀਆਂ ਇਹਨਾਂ ਵਜੀਆਂ ਤੇ ਸਾਡਾ ਬੰਦੇ ਦੀ ਕੀ ਸਾਥੀ ਗਿਆ ਤੇ ਬਹੁਤ ਮਾਰ ਗਿਆ ਦੋਈ ਹੈ ਪਵਾਕ ਉਹਨਾਂ ਦੇ ਇੱਕ ਬੇਟਾ ਉਹ ਵੈਰ ਫਰਾਂਸਾ ਦੀ ਤਾਜ਼ਕਾਰ ਇੱਥੇ ਆਇਆ ਬਈ ਇੱਕ ਬੇਟੀ ਉਹ ਵੀ ਆਈ ਹੈ ਕੀ ਹੋਇਆ ਕੀ ਕਰ ਇਹ ਬਸ ਆਤਰ 9 ਵਜੇ ਦੇ ਕਰੀਬ ਸਮਾਂ ਆਏਗਾ ਇਹ ਅਸੀਵਾ ਕਰਕੇ ਨਾ ਤੇ ਲੰਗਰ ਲੱਗਦਾ ਭੱਠੇ ਦੇ ਬੜਾ ਉੱਤੇ ਝੋਲਾ ਸਾਧਰੇ ਸੰਬੰਧ ਵਿੱਚ ਉਥੋਂ ਵੱਡੇ ਸਵੇਰੇ ਸਿਓ ਤੇ ਕਰਨ ਦੇ ਦੋਵੇਂ ਜੀ ਉਦੋਂ ਸ਼ਾਮੀ 9 ਵਜੇ ਤੱਕ ਤੁਰੇ ਆ ਤੇ ਉਹਨੇ ਜਦੋਂ ਤੈ ਤੂ ਵੇਖੋ ਕੀਤਾ ਬੜਾ ਮੋੜ ਪਹਿਲਾ ਮੋੜ ਜਣਾਉਂਦਾ ਨਾ ਉੱਥੇ ਮੋਟਰ ਆ ਕੇ ਕਹਿਦੀ ਬੰਬੀ ਲੱਗੀ ਤੇ ਉੱਥੇ ਉਹ ਪਹਿਲੋ ਕੁਕਰੋ ਤੇ આગ ਲਾ ਗਏ ਜਦੋਂ ਆਏ 9 ਦੇ ਕਰੀਬ ਉਦੋਂ ਨਾਲ ਡੱਕੇ ਰ ਉੱਥੇ ਗੋਰੀਆਂ ਮਾਤੀਆਂ ਤੇ ਆ ਪੜ ਗਿਆ ਕੰਕਸ ਵਿੱਚ ਉਹਨਾਂ ਵੀਰ ਉਹ ਮਾਤਾ ਜਾਣਦਾ ਹੋਰ ਤਾਂ ਮੋਗਰੇ ਤੇ ਗੋਰ ਲੱਗ ਜਗੇ ਨਹੀਂ ਇਹ ਵੀ ਪਿੰਡ ਆਇ ਤੇ ਪਿੰਡੋਂ ਬਾਹਰੋਂ ਹੁੰਦੇ ਨੇ ਮਤਲਬ ਇਹ ਇਹ ਤਾਂ ਉਹਨਾਂ ਦੇ ਵੀ ਵਾਈਫ ਦਾ ਸਕਦੀ ਜਿੰਨੇ ਗੋਰੀ ਗੋਲੀਆਂ ਵੱਜੀਆਂ ਉਹਨਾਂ ਉੱਸਰ ਲੱਗੇ ਆ ਤੇ ਸਾਥੀ ਪਈ ਰਹੀਆਂ ਅਸੀਂ ਬਟਾਲੇ ਹੀ ਜਰੋਂ ਹੀ ਗਏ ਆ ਉਹਦੋਂ ਰੈਫਰ ਕਰਤਾ ਸੀ ਉਹਨਾਂ ਸਰ ਉਹਦੀ ਬੇਟੀ ਫੇ ਲੈ ਕੇ ਚੱਲ ਮੈਂ ਮਾਰ ਨਹੀਂ ਹੁੰਦਾ ਤੇ ਉਦੋਂ ਬਾਅਦ ਕਿਹੋਂ ਦਾ ਪਤਾ ਉਹ ਬਾਅਦ ਕਿੱਥੇ ਖੜਿਆ ਬਸ ਪਪਰਾ ਉਹਦਾ ਇਸ ਮਸਲ ਤੇ ਇਹ ਤੱਕ ਮਾਤਮਾ ਜਾਣਦਾ ਚਾਹੇ ਉਹਨੇ ਵਾਈਫ ਜਾਣਦੀ ਕੋ ਨਾਲ ਸੀ ਬਿਲਕੁਲ ਮਗਰ ਬੀਤੀ ਸੀ ਮੁਰਦਾ ਜੀ ਜਿਆ ਤੇ ਰਾਤੀ ਮੋਕੇ ਤੇ ਫੜੇ ਪੁਲਿਸ ਨੇ ਸਾਡੇ ਹੁੰਦੇ ਆ ਤੇ ਉਹ ਤੋਂ ਵੱਧ ਜੀ ਕੋਤੇ ਸ੍ਰੀਚ ਗੋਬੇ ਨੂੰ ਕਰੀ ਗਾ ਜੀ ਲੁਸਾ ਦਾ ਵੀ ਵਾਰੀ ਮੇਰੀ ਹੋਣੀ ਕੋ ਮੈਨੂੰ ਧਮਕੀ ਮਿਲੀ ਪਹਿਲੂ ਬਾਹਰ ਦੇ ਵਤੀਸ਼ੀ ਨੰਬਰ ਦੋ ਇਸ਼ਲੀਦਰ ਨੰਬਰ ਹੈ ਪੂਰਾ ਕਾਰਨ ਇਹ ਹੈ ਵੀ ਸਾਡੇ ਮੇਂ ਦੀ ਮੇਰੀ ਮੈਂ ਬਣਿਆ 15 10 26 ਨੂੰ ਸਪੰਸ ਇਹ ਤੋਂ ਪਹਿਲਾਂ ਜਿਹੜੀ ਧਰਮ ਲੰਗੀ ਆ ਨਾ ਸਾਡੇ ਮੇਂ 1 ਕਰੋੜ ਦੇ ਕਰੀਬ ਕਾ ਫਲਾ ਹੋਇਆ ਵਾ ਗ੍ਰਾਂਟ ਚ ਇਹ ਕੈਸ਼ ਬੋਗਤ ਉਹ ਮੈਂ ਵਿਖੇ ਨਹੀਂ ਮਿਲੀ ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਆ ਵੀਡੀਓ ਬਟਾਲਾ ਨੂੰ ਬੀਲੀਪੀਓ ਡੀਡੀਪੀਓ ਕਾਫਰ ਨੂੰ ਏਡੀਸੀ ਡੀ ਕਾਫਰ ਨੂੰ ਪਿੰਡੂ ਕਾਰ ਤੇ ਪੰਚਾਇਤ ਮંત્રી ਮੇਰੇ ਨਾਲ ਪਿਆਰ ਨੂੰ ਮੋਹਮਦ ਤਰੀਮ ਉਹ ਇਨਕੁਆਰੀ ਮੈਂ ਕਰਾਉਣ ਵਾਲਾ ਰਖਾ ਸਕਾ ਗੱਡੀਆਂ ਸੀ ਉਹ ਤੋਂ ਬਰ ਮੇ ਵਿਦੇਸ਼ੀ ਨੰਬਰ ਹੀ ਰਿਲੀਜ਼ ਦਾ ਨੰਬਰ ਆ ਮੇਰੇ ਕੋਲ ਨੰਬਰ ਪੀਛੇ ਰਿਕਾਰਡਿੰਗ ਹੋ ਗਈ ਉਹ ਤਾਂ ਮੈਂ ਤਾਂ ਮੈਂ ਕਿਹਾ ਵੀ ਤੂੰ ਕੋਈ ਜਾਂਚ ਨਹੀਂ ਕਰਵਣੀ ਕੋਈ ਪਿਛਲਾ ਵਿਕਾਸ ਦਾ ਪਿੰਡ ਕੋਈ ਨਹੀਂ ਕਰਨਾ ਤੇ ਨਿਰਦੇਸ਼ ਨੂੰ ਨਬੀਤ ਦੀ ਜਪੁਗਤ ਲੈ ਗਏ ਇਹ ਮੇਰੇ ਨਾਲ ਜਿਹਦਾ ਸਾਥ ਹੀ ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਕਰਾਤੀ ਆ ਸਾਡੇ ਪੀਛੇ ਨਤੀਜੇ ਵਟਾੜੇ ਨੂੰ ਉਹ ਮਾਰ ਕੋਲ ਦੇ ਖਾਸ ਤੇ ਸੀਐਸਟਾਪ ਦਾਣਾ ਮੜੀ ਬਟਾ ਜਿਹੜਾ ਉਹਨਾਂ ਕੋ ਪਈ ਹੈ ਉਹਨੇ ਰਿਕਾਰਡਿੰਗ ਭੇਜੀ ਆ ਮੈਂ ਲਿਖਤੀ ਵੀ ਦਿੱਤਾ ਕੋਈ ਹੋਰ ਜੇ ਕਾਰਨ ਹੋ ਸਕਦਾ ਕੋਈ ਵਾਰੀ ਮੈਸੇਜ ਤਾਂ ਕਿ ਮੈਨੂੰ ਮਿਲੀ ਹੀ ਮੇਰੇ ਕੋਲ ਰਿਕਾਰਡਿੰਗ ਹੁਣ ਸੁਣਾ ਦਿਆ ਤੁਹਾਨੂੰ ਫੋਨ ਚ ਹੈਗੀ ਆ ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਕੀਤੀ ਜੋ ਦੋਰੇ ਦੇ ਤਾਉ ਗੇ ਰਿਕਾਰਡਿੰਗ ਕੀਤੀ ਤੇ ਇਹ ਮੇਰੇ ਨਾਲ ਹਰ ਤਾਂ ਜਾਂਦਾ ਜਿਦ ਨੇ ਐਸਪੀ ਅੰਦਰ ਕ ਉਹ ਰਿਣੀ ਵਿੱਚ ਨਾਲ ਗਿਆ ਵਾ ਬਾਚ ਸੀਐਸਟਾ ਪਰ ਪੰਗੇ ਆ ਦਲੇਵਰੀ ਬਟਾਲਾ ਉਹ ਉਹ ਨੂੰ ਨਾਲ ਗਿਆ ਮੇਰੇ ਇਹ ਕਹਨੇ ਕੋਸਾ ਲਬੀਂ ਜੀ ਵੈਰੀ ਕਰਾਉਂਡੀਆਂ ਦਾ ਪੈਸੇ ਖਾਦੇ ਆ ਕਰੋੜ ਦਾ ਲੱਗ ਜਾ ਘਪਲਾ ਕੀਤਾ ਉਹ ਮਾਨਾ ਕੇਵਲ ਜੀਸਨ ਜਿਹੜੇ ਜਿਹੜੇ ਕੋਲੀ ਲੱਗੀ ਕੋਈ ਕੀ ਲੱਗਦਾ ਮੇਰਾ ਭਰਾ ਹੈ ਕੀ ਇਹ ਕੰਮ ਲੱਗਦਾ ਕੋਈ ਕਹਿ ਨਹੀਂ ਸਕਦਾ ਰੋਜ਼ ਸਵੇਰੇ 8:00 ਵਜੇ ਨਾ ਹੁੰਡੇ ਉੱਤੇ ਸੇਵਾ ਕਰਦੇ ਅੱਡੇ ਤੋਂ ਇੱਧਰ ਨੂੰ ਆਏ ਤੇ ਗੋਡੀ ਚਲਾਉਂਦੀ ਰਸਤੇ ਮੋੜ ਦੇ ਉੱਤੇ ਹਾਂਜੀ ਕੋਈ ਲਾਕਡਾਊਨ ਲੱਗਦਾ ਕਿਸ ਗੱਲ ਦੀ ਹਾਂਜੀ ਕੋਈ ਕਹਿ ਨਹੀਂ ਸਕਦਾ ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ ਮੈਂ ਇੱਥੇ ਰਹਿੰਦਾ ਨਹੀਂਗਾ ਇਹ ਗੁਰੂ ਕੰਨੇ ਰਹਿੰਦੇ ਨਾ ਜਦੋਂ ਕੱਲੇ ਰਹਿੰਦੇ ਬਿਨਾਂ ਨਾ ਹਾਂਜੀ